ਨਾ ਕਰੋ, ਬਹਿ ਜਾਓ ਜਿਹੜੇ ਵਿਚਾਲੇ।
ਇਸ ਸੰਬੰਧੀ ਪ੍ਰਸ਼ਾਸਨ ਦਾ ਕੀ ਕਹਿਣਾ ਹੈ?
ਦੇਖੋ ਜੀ, ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਦੋ ਹਜ਼ਾਰ ਚੌਦਾਂ ਤੋਂ ਜਿਹੜਾ ਇਸ ਟਿਕਾਣੇ ਨੂੰ ਸਾਂਭਣ ਦੀ ਮੰਗ ਕਰ ਰਹੇ ਹਾਂ, ਇਸ ਤੇ ਜਿਹੜਾ ਮਿਊਜ਼ੀਅਮ ਤੇ ਲਾਇਬ੍ਰੇਰੀ ਬਣਾਉਣ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ। ਪਰ ਅਸੀਂ ਤੇਈ ਮਾਰਚ ਨੂੰ ਵੀ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਆਣ ਕੇ ਇੱਥੇ ਕਬਜ਼ਾ ਕਰਿਆ ਸੀ ਤੇ ਸਰਕਾਰ ਨੇ ਜਿਹੜਾ ਕਬਜ਼ਾ ਦੁਬਾਰਾ ਫਿਰ ਉਹਨਾਂ ਪ੍ਰਾਈਵੇਟ ਬੰਦਿਆਂ ਨੂੰ ਕਰਵਾਤਾ। ਉਸ ਤੋਂ ਬਾਅਦ ਅਸੀਂ ਐਲਾਨ ਕਰਿਆ ਸੀ ਵੀ ਅਠਾਈ ਛੱਬੀ ਸਤੰਬਰ ਨੂੰ ਅਸੀਂ ਨੌਜਵਾਨ ਭਾਰਤ ਸਭਾ ਡੀਸੀ ਦਫ਼ਤਰ ਅੱਗੇ ਪੱਕਾ ਮੋਰਚਾ ਲਾਊਗੀ। ਜਦੋਂ ਪ- ਮੋਰਚਾ ਲਾਇਆ ਤਾਂ ਇੱਥੋਂ ਫਿਰੋਜ਼ਪੁਰ ਦੇ ਐਸਡੀਐਮ ਨੇ ਆਣ ਕੇ ਨੌਜਵਾਨ ਭਾਰਤ ਸਭਾ ਦੇ ਆਗੂਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਜਿਹੜੀ ਇੱਕ ਕਮੇਟੀ ਦਾ ਜਿਹੜਾ ਆਪਣਾ ਫੈਸਲਾ ਦਿੱਤਾ ਵੀ ਅਸੀਂ ਇੱਕ ਕਮੇਟੀ ਬਣਾਵਾਂਗੇ, ਜਿਹਦੇ ਵਿੱਚ ਜਿਹੜੇ ਉਸ ਟਿਕਾਣੇ ਦੇ ਦੋ ਟਰਸਟੀ, ਦੋ ਨੌਜਵਾਨ ਭਾਰਤ ਸਭਾ ਦੇ ਆਗੂ ਤੇ ਜ- ਦੋ ਜਿਹੜੇ ਸਰਕਾਰੀ ਨੁਮਾਇੰਦੇ ਸ਼ਾਮਲ ਹੋਣਗੇ। ਇਸ ਇਸ ਤੋਂ ਬਾਅਦ ਸਰਕਾਰ ਨੇ ਕੋਈ ਵੀ ਜਿਹੜੀ ਗੱਲਬਾਤ ਸਾਡੇ ਨਾਲ ਨਹੀਂ ਕਰੀ। ਹੁਣ ਜਿਹੜਾ ਨੌਜਵਾਨ ਭਾਰਤ ਸਭਾ ਵੱਲੋਂ ਉਸ ਟਿਕਾਣੇ ਵੱਲ ਦੁਬਾਰਾ ਫਿਰ ਮਾਰਚ ਜਿਹੜਾ ਸ਼ੁਰੂ ਕੀਤਾ ਜਾਊਗਾ।
ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਛੱਬੀ ਸਤੰਬਰ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਪੱਕਾ ਮੋਰਚਾ ਸ਼ੁਰੂ ਕਰ ਕੀਤਾ ਸੀਗਾ। ਅੱਜ ਉਹਦਾ ਤੀਜਾ ਦਿਨ ਆ। ਸਾਡੀ ਇਹ ਡਿਮਾਂਡ ਆ ਕਿ ਫਿਰੋਜ਼ਪੁਰ ਤੂੜੀ ਬਾਜ਼ਾਰ ਦੇ ਵਿੱਚ ਸ਼ਹੀਦ ਭਗਤ ਸਿੰਘ ਤੇ ਉਹਦੇ ਕ੍ਰਾਂਤੀਕਾਰੀ ਸਾਥੀਆਂ ਦੀ ਜਿਹੜੀ ਪਾਰਟੀ ਸੀਗੀ, ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ, ਉਹਨਾਂ ਨੇ ਇੱਕ ਸੀਕ੍ਰੇਟ ਹੈੱਡਕੁਆਟਰ ਜਿਹੜਾ ਤੂੜੀ ਬਾਜ਼ਾਰ ਦੇ ਵਿੱਚ ਬਣਾਇਆ ਸੀ। ਇਹ ਉੱਨੀ ਸੌ ਅਠਾਈ ਦੀ ਗੱਲ ਆ। ਉੱਨੀ ਸੌ ਅਠਾਈ ਤੋਂ ਲੈ ਕੇ ਉੱਨੀ ਸੌ ਉਨੱਤੀ ਤੱਕ ਇੱਕ ਸਾਲ ਉਹਨਾਂ ਦੀ ਪਾਰਟੀ ਦਾ ਇਹ ਹੈੱਡਕੁਆਟਰ ਰਿਹਾ। ਇਸ ਟਿਕਾਣੇ ਤੇ ਹੀ ਸਾਰੇ ਕ੍ਰਾਂਤੀਕਾਰੀ ਇਕੱਠੇ ਹੁੰਦੇ ਰਹੇ ਆ, ਜਿਹੜੇ ਬਾਅਦ ਚ ਫੜੇ ਗਏ ਤੇ ਕਈਆਂ ਨੂੰ ਕਾਲੇ ਪਾਣੀ ਦੀਆਂ, ਫਾਂਸੀ ਦੀਆਂ ਤੇ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਹੋਈਆਂ। ਇਸ ਟਿਕਾਣੇ ਤੇ ਬੈਠ ਕੇ ਹੀ ਭਗਤ ਸਿੰਘ ਹੋਰਾਂ ਨੇ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਵਾਸਤੇ ਜਿਹੜੀ ਸਾਂਡਰਸ ਨੂੰ ਮਾਰਨ ਦੀ ਪਲਾਨਿੰਗ ਆ, ਉਹ ਬਣਾਈ ਸੀਗੀ। ਏਅਰ ਪਿਸਟਲ ਦੇ ਨਾਲ ਇਸੇ ਟਿਕਾਣੇ ਦੇ ਚੁਬਾਰੇ 'ਚ ਬਹਿ ਕੇ ਉਹ ਜਿਹੜੀਆਂ ਨਿਸ਼ਾਨੇਬਾਜ਼ੀ ਸਿੱਖਦੇ ਰਹੇ ਆ। ਇਸ ਟਿਕਾਣੇ ਤੇ ਬਹਿ ਕੇ ਸ਼ਿਵ ਵਰਮਾ ਨਾਂ ਦੇ ਕ੍ਰਾਂਤੀਕਾਰੀ ਨੇ ਚੁਰੰਜਾ ਕ੍ਰਾਂਤੀਕਾਰੀਆਂ ਦੀਆਂ ਜੀਵਨੀਆਂ ਵੀ ਲਿਖੀਆਂ। ਭਗਤ ਸਿੰਘ ਹੋਰਾਂ ਦੀ ਪਾਰਟੀ ਨੇ ਡਾਕਟਰ ਗਿਆ ਪ੍ਰਸਾਦ ਨੂੰ ਬੀ ਐਸ ਨਿਗਮ ਦੇ ਨਾਂ ਤੇ ਇੱਥੇ ਭੇਜਿਆ ਸੀਗਾ। ਥੱਲੇ ਦਵਾਖਾਨਾ ਚਲਾਇਆ ਤੇ ਉੱਪਰ ਉਹ ਕ੍ਰਾਂਤੀਕਾਰੀਆਂ ਨੇ ਆਪਣੀ ਰਿਹਾਇਸ਼ ਕੀਤੀ ਸੀਗੀ। ਔਰ ਇਸ ਗੱਲ ਦੀ ਜਿਹੜੀ ਅਹ, ਸ਼ਾਹਦੀ ਆ, ਉਹ ਅੰਗਰੇਜ਼ਾਂ ਦੇ ਤਿੰਨ ਵੱਡੇ ਮੈਜਿਸਟ੍ਰੇਟ ਭਰਦੇ ਆ। ਜਦੋਂ ਲਾਹੌਰ ਸਾਜ਼ਿਸ਼ ਕੇਸ ਭਗਤ ਸਿੰਘ ਹੋਰਾਂ ਦੇ ਖਿਲਾਫ ਚੱਲਿਆ ਤਾਂ ਤਿੰਨ ਵੱਡੇ ਮੈਜਿਸਟ੍ਰੇਟ ਅੰਗਰੇਜ਼ਾਂ ਦੇ ਇਸ ਟਿਕਾਣੇ ਤੇ ਚੱਲ ਕੇ ਆਏ, ਜਿਨ੍ਹਾਂ ਨੇ ਇਸ ਗੱਲ ਨੂੰ ਤਸਦੀਕ ਕੀਤਾ ਕਿ ਇਹ ਕ੍ਰਾਂਤੀਕਾਰੀਆਂ ਦਾ ਟਿਕਾਣਾ ਸੀਗਾ ਤੇ ਉਹਨਾਂ ਨੇ ਬਾਜ਼ਾਰ ਦੇ ਵਿੱਚੋਂ ਉੱਨੀ ਗਵਾਹ ਜਿਹੜੇ ਆ, ਉਹ ਭਗਤ ਸਿੰਘ ਹੋਰਾਂ ਦੇ ਖਿਲਾਫ ਵੀ ਭੁਗਤਾਏ ਆ। ਕ੍ਰਾਂਤੀਕਾਰੀ ਜੈ ਗੋਪਾਲ, ਜਿਹੜਾ ਬਾਅਦ ਚ ਵਾਅਦਾ ਮਾਫ ਗਵਾਹ ਬਣ ਗਿਆ ਸੀ, ਉਸ ਬੰਦੇ ਨੇ ਵੀ ਆਪਦੀ ਗਵਾਹੀ 'ਚ ਮੰਨਿਆ ਕਿ ਮੈਂ ਭਗਤ ਸਿੰਘ ਹੋਰਾਂ ਨੂੰ ਇੱਥੇ ਦੇਖਿਆ ਤੇ ਸੋਲਾਂ ਅਠਾਸੀ ਛਿਆਨਵੇਂ ਰਿਵਾਲਵਰ ਨੰਬਰ ਆ ਜਿਹੜਾ ਰਿਵਾਲਵਰ ਆ, ਉਹ ਵੀ ਇੱਥੇ ਭਗਤ ਸਿੰਘ ਦੇ ਕੋਲੇ ਉਹਨੇ ਦੇਖਿਆ ਸੀਗਾ। ਇਸ ਕਰਕੇ ਬਹੁਤ ਸਾਰੇ ਤੱਥ ਜਿਹੜੇ ਆਪਦੇ ਮੂੰਹੋਂ ਬੋਲ ਕੇ ਦੱਸਦੇ ਆ ਕਿ ਉਸ ਟਿਕਾਣੇ ਦੇ ਨਾਲ ਭਗਤ ਸਿੰਘ ਹੋਰਾਂ ਦਾ, ਉਹਦੀ ਪਾਰਟੀ ਦਾ ਬਹੁਤ ਲੰਬਾ ਚੌੜਾ ਇਤਿਹਾਸ ਜਿਹੜਾ ਜੁੜਿਆ ਹੋਇਆ। ਅਸੀਂ ਇਹ ਮੰਗ ਕਰ ਰਹੇ ਹਾਂ ਕਿ ਉਸ ਟਿਕਾਣੇ ਤੇ ਨਜਾਇਜ਼ ਬੰਦੇ ਕਬਜ਼ਾ ਕਰਕੇ ਬੈਠੇ ਆ, ਉਸ ਕਬਜ਼ੇ ਨੂੰ ਛੁਡਾਇਆ ਜਾਵੇ ਤੇ ਇਹਨੂੰ ਯਾਦਗਾਰ ਤੇ ਲਾਇਬ੍ਰੇਰੀ ਦੇ ਵਿੱਚ ਕਨਵਰਟ ਕੀਤਾ ਜਾਵੇ। ਅਸੀਂ ਦੋ ਹਜ਼ਾਰ ਪੰਦਰਾਂ ਤੋਂ ਲੜਾਈ ਲੜ ਰਹੇ ਹਾਂ। ਅਕਾਲੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਇਹਨੂੰ ਇਤਿਹਾਸਕ ਇਮਾਰਤ ਘੋਸ਼ਿਤ ਕੀਤਾ ਸੀਗਾ, ਪਰ ਉਹਨਾਂ ਨੇ ਪ੍ਰਾਈਵੇਟ ਬੰਦੇ
ਸਤਾਉਂਦਾ। ਇਸੇ ਕਰਕੇ ਭਗਤ ਸਿੰਘ ਦੀ ਵਿਚਾਰਧਾਰਾ ਲੋਕਾਂ ਦੇ ਵਿੱਚ ਨਹੀਂ ਜਾਣ ਦੇਣਾ ਚਾਹੁੰਦੇ ਤੇ ਸਿਰਫ ਤੋਂ ਸਿਰਫ ਪੱਗਾਂ ਬੰਨ੍ਹ ਬੰਨ੍ਹ ਕੇ, ਦਫ਼ਤਰਾਂ 'ਚ ਫੋਟੋਆਂ ਲਾ ਕੇ ਤੇ ਇਨਕਲਾਬ ਜਿੰਦਾਬਾਦ ਦਾ ਅਧੂਰਾ ਨਾਰਾ ਲਾ ਕੇ ਜਿਹੜਾ ਲੋਕਾਂ ਨੂੰ ਗੁੰਮਰਾਹ ਹੀ ਕਰ ਸਕਦੇ ਆ ਭਗਵੰਤ ਮਾਨ। ਹੋਰ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਲੋਕਾਂ ਦੇ ਵਿੱਚ ਲਿਜਾਣ ਵਾਲੀ ਉਹਨਾਂ ਵਿੱਚ ਕੋਈ ਗੱਲਬਾਤ ਨਹੀਂ। ਇਸ ਕਰਕੇ ਅਸੀਂ ਉਹਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੇਰੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਤੂੜੀ ਬਾਜ਼ਾਰ ਵਾਲਾ ਸ਼ਹੀਦਾਂ ਦਾ ਗੁਪਤ ਟਿਕਾਣਾ ਬਚਾਉਣ ਲਈ, ਤੇ ਫਿਰ ਬੰਦੇ ਦਾ ਪੁੱਤ ਬਣ ਕੇ ਇਹ ਵੀ ਕਹਿ ਦੇ, ਫਿਰ ਇਹ ਵੀ ਕਹਿ ਦੇ ਕਿ ਅਸੀਂ ਭਗਵੰਤ ਮਾਨ ਤੇ ਉਹਦੇ ਜਿਹੜੇ ਲਾਣੇ ਬਾਣੇ ਜਿਹੜੇ ਜਿਹੜੇ ਜਿੰਨੇ ਵੀ ਬਾਨਵੇਂ ਲੋਕਾਂ ਨੇ ਜਿਤਾਏ ਆ, ਉਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੀਦਾ ਕਿ ਅਸੀਂ ਭਗਤ ਸਿੰਘ ਦੇ ਨਾਮ ਤੇ ਸਿਆਸਤ ਕਰਨੀ ਸੀ ਕਰ ਲਈ ਆ, ਅਸੀਂ ਸੱਤਾ ਹਾਸਲ ਕਰਨੀ ਸੀ ਕਰ ਲਈ ਆ, ਇਸ ਤੋਂ ਸਿਵਾ ਅਸੀਂ ਕੁਛ ਨਹੀਂ ਕਰਨ ਜੋਗੇ। ਫਿਰ ਚੁੱਪ ਕਰਕੇ ਸਿਰ ਤੋਂ ਬਸੰਤੀ ਰੰਗ ਦੀ ਪੱਗ ਲਾਹ ਦੇ ਜਿਹੜੀ ਭਗਤ ਸਿੰਘ ਦੀ ਆ, ਫਿਰ ਭਗਤ ਸਿੰਘ ਦੀ ਛਵੀ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਨਾ ਕਰੇ। ਨਹੀਂ ਤੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇਹਨੂੰ ਫਿਰ ਜਦੋਂ ਆ ਪਿੰਡਾਂ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਜਾਂ ਅੱਗੇ ਪਿੱਛੇ ਵਿਚਰਨਗੇ, ਫਿਰ ਬੰਦੇ ਦੇ ਪੁੱਤ ਬਣਾਵਾਂਗੇ ਇਹਨਾਂ ਨੂੰ। ਇਹਨਾਂ ਦੇ ਬਾਨਵੇਂ ਦੀਆਂ ਬਾਨਵੇਂ ਕਤੀੜਾਂ ਨੇ ਕਿ ਅੱਜ ਤਾਈਂ ਇਹ ਉੱਥੇ ਆਵਾਜ਼ ਨਹੀਂ ਉਠਾ ਸਕੇ ਕਿ ਜਿਹੜੇ ਦੇ ਨਾਮ ਤੇ ਤੁਸੀਂ ਸੱਤਾ ਹਾਸਲ ਕੀਤੀ ਆ ਕਿ ਉਹਨੂੰ ਸ਼ਹੀਦੀ ਦਰਜਾ ਦਿਵਾਉਣ ਵਾਲੇ ਪਾਸੇ ਹੀ ਤੁਰ ਪਓ। ਹੋਰ ਤਾਂ ਇਹਨਾਂ ਨੇ ਕਰਨਾ ਹੀ ਕੀ ਆ ਜੀ।
ਲੱਗ ਰਿਹਾ ਸਿੰਘ ਦੀ ਸੋਚ ਤੇ ਚੱਲਾਂਗੇ, ਉਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਭਗਵੰਤ ਮਾਨ ਜੋ ਕਹਿੰਦਾ ਉਹ ਮੈਨੂੰ ਲੱਗਦਾ ਉਹ ਖਾਧੀ ਪੀਤੀ 'ਚ ਹੀ ਕਹਿ ਦਿੰਦਾ, ਉਹਦੀ ਕਿਸੇ ਗੱਲ 'ਚ ਕੋਈ ਵਜਨ ਨਹੀਂ ਹੁੰਦਾ। ਉਹ ਸੁਬਾਹ ਗੱਲ ਕਰਦਾ ਤੇ ਸ਼ਾਮ ਨੂੰ ਮੁੱਕਰ ਜਾਂਦਾ। ਜੋ ਗੱਲ ਇਲੈਕਸ਼ਨਾਂ ਤੋਂ ਪਹਿਲਾਂ ਉਹ ਕਰਦਾ ਹੁੰਦਾ ਸੀ, ਅੱਜ ਉਹਨਾਂ ਅੱਜ ਦੇ ਸਮੇਂ ਤੇ ਉਹਨਾਂ ਗੱਲਾਂ ਦੇ ਵਿੱਚ ਬਹੁਤ ਅੰਤਰ ਆ, ਜ਼ਮੀਨ ਅਸਮਾਨ ਦਾ ਅੰਤਰ ਆ। ਉਹ ਕਹਿੰਦਾ ਸੀਗਾ ਕਿ ਮੈਂ ਆਮ ਲੋਕਾਂ ਦਾ ਮੁੰਡਾ ਹਾਂ, ਤੇ ਅੱਜ ਉਹ ਸੱਤਾ ਦੇ ਵਿੱਚ ਆ ਕੇ ਤੇ ਉਹ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਦਾ ਪੁੱਤ ਬਣਿਆ ਹੋਇਆ, ਜਿਹੜਾ ਆਪਦੇ ਆਪ ਨੂੰ ਕਿਸਾਨਾਂ ਮਜ਼ਦੂਰਾਂ ਦਾ ਪੁੱਤ ਕਹਾਉਂਦਾ ਸੀ। ਤੇ ਜਿਹੜਾ ਭਗਵੰਤ ਮਾਨ ਸਿਰ ਤੇ ਬਸੰਤੀ ਰੰਗ ਦੀ ਪੱਗ ਬੰਨ੍ਹ ਕੇ ਤੇ ਭਗਤ ਸਿੰਘ ਦਾ ਅਧੂਰਾ ਨਾਰਾ ਲਾ ਕੇ ਸੱਤਾ ਜਿਹਨੇ ਹਾਸਲ ਕਰ ਲਈ, ਉਹਦੀਆਂ ਲੱਗਦਾ ਅੱਖਾਂ ਵੀ ਬੰਦ ਨੇ ਤੇ ਲੱਤਾਂ ਵੀ ਟੁੱਟੀਆਂ ਹੋਈਆਂ ਨੇ। ਇਸੇ ਕਰਕੇ ਨਾ ਤਾਂ ਉਹਨੂੰ ਤੂੜੀ ਬਾਜ਼ਾਰ ਫਿਰੋਜ਼ਪੁਰ ਵਾਲਾ ਟਿਕਾਣਾ ਦਿਖਦਾ ਤੇ ਨਾ ਹੀ ਉਹਦੀਆਂ ਲੱਤਾਂ ਕੰਮ ਕਰਦੀਆਂ ਨੇ ਕਿ ਉਹ ਇਸ ਜਗ੍ਹਾ ਤੇ ਆਵੇ, ਇੱਥੇ ਸ਼ਰਧਾਂਜਲੀ ਦੇਵੇ। ਖਟਕੜ ਕਲਾਂ ਦੇ ਵਿੱਚ ਝੂਠੀਆਂ ਸੌਹਾਂ ਜਿਹੜੀਆਂ ਉਹ ਭਗਤ ਸਿੰਘ ਦੀ ਜਗ੍ਹਾ ਦੇ ਉੱਪਰ ਖਾ ਕੇ, ਭਗਤ ਸਿੰਘ ਦੀ ਪੱਗ ਵਰਤ ਕੇ, ਦਫ਼ਤਰਾਂ ਦੇ ਵਿੱਚ ਫੋਟੋਆਂ ਲਾ ਕੇ ਇਸ ਕਰਕੇ ਲੋਕਾਂ ਦੀਆਂ ਭਾਵਨਾਵਾਂ ਕੈਚ ਕੀਤੀਆਂ ਉਹਨੇ, ਕਿਉਂਕਿ ਦੁਨੀਆ ਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਭਗਤ ਸਿੰਘ ਦਾ ਨਾਮ ਆ, ਭਗਤ ਸਿੰਘ ਨੂੰ ਲੋਕ ਜਾਣਦੇ ਨੇ, ਭਗਤ ਸਿੰਘ ਨੂੰ ਲੋਕ ਪਿਆਰ ਕਰਦੇ ਨੇ, ਸਤਿਕਾਰ ਕਰਦੇ ਨੇ ਤੇ ਲੋਕਾਂ ਦੀਆਂ ਭਾਵਨਾਵਾਂ ਕੈਚ ਕਰਨ ਵਾਸਤੇ ਉਹਨਾਂ ਨੇ ਜਿਹੜੀ ਸਿਰ ਤੇ ਬਸੰਤੀ ਪੱਗ ਬੰਨੀ ਹੋਈ ਆ, ਤੂੜੀ ਬਾਜ਼ਾਰ ਦੇ ਟਿਕਾਣੇ ਨੂੰ ਇਸ ਕਰਕੇ ਨਹੀਂ ਬਚਾਉਣਾ ਚਾਹੁੰਦੇ ਕਿਉਂਕਿ ਜਦੋਂ ਉਹ ਦੇਖਦੇ ਆ, ਉਹ ਪੜ੍ਹਦੇ ਆ ਇਸ ਇਤਿਹਾਸ ਬਾਰੇ, ਉਹਨਾਂ ਨੂੰ ਪਤਾ ਲੱਗਦਾ ਕਿ ਕਿਵੇਂ ਭਗਤ ਸਿੰਘ ਹੋਰਾਂ ਨੇ ਅੰਗਰੇਜ਼ਾਂ ਨੂੰ ਦੇਸ਼ ਦੇ ਵਿੱਚੋਂ ਕੱਢਣ ਵਾਸਤੇ ਤੂੜੀ ਬਾਜ਼ਾਰ ਦੇ ਟਿਕਾਣੇ ਤੇ ਬੈਠ ਕੇ ਰਣਨੀਤੀ ਤਿਆਰ ਕੀਤੀ ਸੀ, ਕਿਵੇਂ ਦੇਸ਼ ਦੇ ਵਿੱਚੋਂ ਅੰਗਰੇਜ਼ਾਂ ਨੂੰ ਕੱਢਿਆ, ਜਿਹੜਾ ਉਹਨਾਂ ਦੀ ਧੌਣ ਤੇ ਗੋਡਾ ਰੱਖ ਕੇ। ਤੇ ਭਗਵੰਤ ਮਾਨ ਵਰਗਿਆਂ ਨੂੰ ਵੀ ਡਰ ਲੱਗਦਾ ਕਿ ਜੇ ਇਹ ਟਿਕਾਣਾ ਬਚ ਗਿਆ, ਇੱਥੇ ਲਾਇਬ੍ਰੇਰੀ ਮਿਊਜ਼ੀਅਮ ਬਣ ਗਿਆ, ਨੌਜਵਾਨ ਪੀੜ੍ਹੀ ਉਸ ਇਤਿਹਾਸ ਨਾਲ ਜੁੜ ਗਈ ਤੇ ਫਿਰ ਜਿਹੜੇ ਇਹ ਬਸੰਤੀ ਪੱਗਾਂ ਬੰਨ ਬੰਨ ਕੇ ਨਕਲੀ ਇਨਕਲਾਬੀ ਪੰਜਾਬ ਦੇ ਵਿੱਚ।